ਅੱਜ ਅਸੀਂ ਬਣਾਉਣ ਲੱਗੇ ਹਾਂ ਗਾਜਰਾਂ ਦੀ ਸਬਜ਼ੀ। ਵਿੱਚ ਪਾਵਾਂਗੇ ਮਟਰ, ਆਲੂ, ਪਿਆਜ਼, ਅਦਰਕ, ਲਸਣ, ਹਰੀ ਮਿਰਚ ਤੇ ਅਦਰਕ ਅਸੀਂ ਕੁੱਟ ਲਿਆ ਵਾ। ਹੁਣ ਕੁੱਕਰ ਰੱਖ ਲਿਆ, ਡੇਢ ਕੜਛੀ ਪਾਵਾਂਗੇ ਤੇਲ ਦੀ। ਤੇਲ ਗਰਮ ਹੋ ਜਾਊਗਾ ਤੇ ਅਸੀਂ ਪਾਵਾਂਗੇ ਲਸਣ। ਲਸਣ ਬਰਾਊਨ ਹੋ ਗਿਆ। ਪਿਆਜ਼, ਹਰੀ ਮਿਰਚ, ਅਦਰਕ ਜੋ ਕੁੰਡੇ 'ਚ ਕੁੱਟਿਆ ਜਿਹੜਾ ਅਸੀਂ, ਉਹ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹਲਦੀ ਦੋ ਚਮਚ ਹਲਦੀ, ਨਮਕ ਡੇਢ ਚਮਚ ਨਮਕ, ਮਸਾਲਾ ਅੱਧਾ ਚਮਚ। ਨਵਕੀਤ ਤੇ ਖੇਲਣ ਡਿਆ ਵਾ, ਚਣੇ ਖਾਂਦਾ ਵਾ ਤੇ ਕੌਲੀ 'ਚ ਢੇਰੀ ਕਰ ਲਏ ਆ, ਮੰਜੇ ਤੇ ਖਿਲਾਰ ਲਏ ਆ। Navkirat, ਹੁਣ ਸਾਡਾ ਤੜਕਾ ਭੁੱਜ ਗਿਆ, ਆਲੂ ਪਾਵਾਂਗੇ ਅਸੀਂ ਹੁਣ। ਸਬਜ਼ੀ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਆ। ਹੁਣ ਗਾਜਰਾਂ ਪਾਵਾਂਗੇ ਵਿੱਚ, ਮਟਰ ਪਾਵਾਂਗੇ।
ਹੁਣ ਉਹਨੂੰ ਹਿਲਾ ਦੋ।
ਹੁਣ ਇਹਨੂੰ ਮਿਕਸ ਕਰ ਦਵਾਂਗੇ। ਹੁਣ ਅਸੀਂ ਇਹਦੇ ਵਿੱਚ ਮੂਲੀਆਂ ਦੇ ਪੱਤੇ ਪਾਵਾਂਗੇ, ਲੈਰੇ ਲੈਰੇ ਵਿੱਚੋਂ ਕੱਢ ਕੇ ਮੂਲੀਆਂ ਦੇ ਪੱਤੇ।
ਉਹ ਪ੍ਰੀਤ ਆ ਗਈ ਬਾਹਰ।
ਪ੍ਰੀਤ ਆ ਗਈ ਬਾਹਰ, ਲੈ ਪਾਣੀ ਲੈਣ ਆਈ
ਆ ਸਾਡੇ ਗੁਆਂਢੀ ਆ ਜੀ, ਬੋਤਲਾਂ ਭਰਨ ਆਏ ਉਹਨਾਂ ਦਾ ਦਾ ਦਾ।
ਸ਼ਦੈਣ। ਮੂਲੀਆਂ ਦੇ ਪੱਤੇ ਪਾਵਾਂਗੇ ਸਬਜ਼ੀ ਦੇ ਵਿੱਚ, ਬਹੁਤ ਵਧੀਆ ਹੈ ਖਾਣੇ ਮੂਲੀਆਂ ਦੇ ਪੱਤੇ। ਹਾਂ ਬਾਏ।
ਹਾਂਜੀ।
ਹਾਂਜੀ ਭੈਣ ਜੀ, ਭਰ ਲਓ ਪਾਣੀ। ਪਾਣੀ ਡੋਲਤਾ ਆ, ਚਲੋ ਕਰੋ ਸਫਾਈ ਹੁਣ ਆਪ ਹੀ ਭੈਣ ਜੀ। ਹਾਂ, ਬਹੁਤ ਵਧੀਆ ਕੰਮ ਕਰਦੇ ਤੁਸੀਂ। ਹੂੰ, ਬਹੁਤ ਕੰਮ ਸੋਹਣਾ ਕਰਦੇ। ਹੁਣ ਅਸੀਂ ਆਟਾ ਗੁੰਨ ਕੇ ਰੋਟੀ ਬਣਾਵਾਂਗੇ। ਪ੍ਰੀਤ ਡਾਂਸ ਕਰਨਾ ਵਾ, ਚੱਲ ਕਰ ਲਾ।
ਅਦਰਕ, ਮਿਰਚਾਂ।
ਹੂੰ। ਆਹ ਦੇਖ ਲਓ, ਰਾਜਾ ਆਇਆ ਪਾਣੀ ਲੈਣ। ਪ੍ਰੀਤ ਦਾ ਤਾਂ ਡਾਂਸ ਹੀ ਨਹੀਂ ਮੁੱਕਦਾ। ਉਹ ਘਰੇ ਪਾਣੀ ਉਡੀਕਦੇ ਆ। ਸਬਜ਼ੀ ਹੋ ਗਈ ਰੈਡੀ।
ਲੈ ਪ੍ਰੀਤ, ਹੁਣ ਇੱਕ ਵਾਰੀ ਖਾ ਕੇ ਦੇਖ, ਚੈੱਕ ਕਰ ਸਬਜ਼ੀ ਕਿੱਦਾਂ ਦੀ ਬਣੀ।
ਹਮ, ਉਹਦੇ ਕੋਲ ਲਫ਼ਜ਼ ਹੀ ਨਹੀਂ ਹੈਗੇ।